ਹੋਰ ਬਾਈ ਠੀਕ ਠਾਕ ਹੋ ਜੀ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਜਿੰਨੇ ਵੀ ਆਪਣੇ ਨਾਲ ਕਬੂਤਰਾਂ ਵਾਲੇ ਭਰਾ, ਬਲਦਾਂ ਵਾਲੇ ਤੇ ਕੁੱਕੜਾਂ ਵਾਲੇ ਤੇ ਹੋਰ ਭਰਾ ਆਪਣੇ ਨਾਲ ਜੁੜੇ ਆ, ਜਿਵੇਂ ਮੰਨ ਲਓ ਮੱਝਾਂ ਵਾਲੇ, ਗਾਵਾਂ ਵਾਲੇ, ਹੈ ਨਾ। ਚਲੋ ਅੱਜ ਆਪਾਂ ਗੱਲ ਤਾਂ ਵੈਸੇ ਕਬੂਤਰਾਂ ਵਾਲੇ ਭਰਾਵਾਂ ਨਾਲ ਆ, ਕਿਉਂਕਿ ਅੱਜ ਦਵਾਈ ਆ ਜਿਹੜੀ ਆਪਣੇ ਕੋਲੇ, ਉਹ ਕਬੂਤਰਾਂ ਵਾਲੇ ਭਰਾਵਾਂ ਨੂੰ ਦੱਸਣੀ ਆ ਤੇ ਕੁੱਕੜਾਂ ਵਾਲਿਆਂ ਨੂੰ। ਤੇ ਦਵਾਈ ਬਹੁਤ ਵਧੀਆ ਵਾ ਬਾਈ, ਤਾਂ ਕਰਕੇ ਆਪਾਂ ਦਵਾਈ ਸ਼ੇਅਰ ਕਰਨ ਲੱਗੇ ਹਾਂ, ਕਿਉਂਕਿ ਆਪਾਂ ਆਪ ਵਰਤੀ ਆ ਤੇ ਬਹੁਤ ਵਧੀਆ ਰਿਜ਼ਲਟ ਆ। ਤੇ ਆਪਾਂ ਨੂੰ ਵੀ ਕਿਸੇ ਭਰਾ ਨੇ ਦੱਸੀ ਸੀਗੀ, ਚਲੋ ਮੈਂ ਕਿਹਾ ਗਾਂਹ ਸ਼ੇਅਰ ਕਰ ਦਈਏ ਨਾ, ਕਿਸੇ ਭਰਾ ਦੇ ਕੋਈ ਵੀ ਵਾਇਰਸ ਅੱਖਾਂ ਦਾ ਆਉਂਦਾ ਵਾ ਤੇ ਉਹਨਾਂ ਤੱਕ ਪਹੁੰਚ ਜੂਗੀ ਵੀਡੀਓ ਤੇ ਆਪਦਾ ਬਾਈ ਇਲਾਜ ਕਰਾ ਲੈਂਦਾ, ਹੈ ਨਾ। ਤਾਂ ਕਰਕੇ ਬਈ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ। ਤੇ ਜਿਵੇਂ ਹੁਣ ਨਵੀਆਂ ਸਰਦੀਆਂ ਸ਼ੁਰੂ ਹੋ ਜਾਣੀਆਂ ਨੇ, ਜਿਵੇਂ ਹੁਣ ਠੰਡ ਸ਼ੁਰੂ ਹੋ ਜਾਂਦੀ ਆ, ਬਾਕੀ ਦਾਣਾ ਪਾਣੀ ਸਾਰਾ ਬਦਲਿਆ ਜਾਣਾ ਬਈ, ਠੀਕ ਆ ਜੀ। ਕਿਉਂਕਿ ਦਸੰਬਰ ਦੀ ਅੱਜ 4 ਤਰੀਕ ਹੋ ਗਈ ਆ ਤੇ ਕਈਆਂ ਭਰਾਵਾਂ ਨੇ ਤਾਂ ਦਾਣਾ ਸਾਰਾ ਬਦਲਤਾ ਹੋਣਾ ਵਾ ਤੇ ਕਈ ਭਰਾ ਬਸ ਬਦਲ ਦੇਣਗੇ, ਹੈ ਨਾ। ਤੁਹਾਨੂੰ ਪਤਾ ਹੋਵੇ ਵੀ ਜਿਹੜਾ ਦਾਣਾ ਜਦੋਂ ਬਦਲਦੇ ਹਾਂ ਆਪਾਂ, ਹੈ ਨਾ, ਕਬੂਤਰਾਂ ਦੇ ਛੇਤੀ ਬਈ ਮਿਹਦੇ ਲਈ ਫਿੱਟ ਨਹੀਂ ਬੈਠਦਾ ਗਾ, ਫਿਰ ਉਹ ਕਈ ਬਿਮਾਰੀਆਂ ਨਾਲ, ਕਿਵੇਂ ਕਿਸੇ ਦੀਆਂ ਅੱਖਾਂ ਦੁਖਣੀਆਂ ਆ ਗਈਆਂ, ਕਿਸੇ ਦੀਆਂ ਗਿੱਡ ਬਣ ਗਈ ਤੇ ਜਾਂ ਅੱਖਾਂ ਦੇ ਵਿੱਚੋਂ ਪਾਣੀ ਛੱਟਣ ਲੱਗ ਗਿਆ, ਜਾਂ ਅੱਖਾਂ ਦੇ ਵਿੱਚ ਜਿਵੇਂ ਇਨਫੈਕਸ਼ਨ ਪੈਦਾ ਕਰ ਦਿੰਦੀ ਆ, ਹੈ ਨਾ, ਦਵਾਈ ਆਹ ਦਾਣਾ, ਹੈ ਨਾ, ਜਦੋਂ ਬਦਲ ਦਿੰਦੇ ਹਾਂ ਆਪਾਂ, ਕਿਉਂਕਿ ਇੱਕ ਧੂੰਏਂ ਦਾ ਵੀ ਥੋੜ੍ਹੀ ਜਿਹੀ ਪ੍ਰੋਬਲਮ ਪੈ ਜਾਂਦੀ ਆ। ਚਲੋ ਹੁਣ ਤਾਂ ਮੰਨ ਲਓ ਵੀ ਤਕਰੀਬਨ ਅੱਗ ਉੱਗ ਲੰਘ ਗਿਆ ਸੀਜ਼ਨ, ਤੇ ਫਿਰ ਵੀ ਮੌਸਮ ਬਦਲਣ ਦੇ ਨਾਲ ਇਹੋ ਜਿਹੀਆਂ ਆਪਾਂ ਨੂੰ ਪ੍ਰੋਬਲਮਾਂ ਵਿੱਚ ਆ ਜਾਂਦੀਆਂ ਨੇ। ਤੇ ਹੁਣ ਭਾਈ ਜਿਹੜੀ ਆ ਦਵਾਈ ਆ ਵੀਰੇ, ਆਹ ਨਾਂ ਇਹਦਾ ਦੇਖ ਲਓ, ਬਕਾਇਦਾ ਮੈਂ ਫੋਟੋ ਵੀ ਲਾ ਦੂੰਗਾ ਉੱਪਰ। ਇਹ ਗਾਟੀ ਕਿਊਨ ਕਿਊਨ ਮਾਈਨਸ ਪੀ ਤੇ ਆਈਜ਼ ਡਰੋਪ ਆ। ਇਹਨਾਂ ਨੂੰ, ਇਹ ਦਵਾਈ ਨੂੰ ਵੀਰੇ ਬਹੁਤ ਵਧੀਆ ਦਵਾਈ ਆ। ਆਪਾਂ ਨੂੰ ਵੀ ਕਿਸੇ ਨੇ ਭਰਾ ਨੇ ਦੱਸੀ ਸੀਗੀ, ਆਪਾਂ ਕਿਹਾ ਵੀ ਚਲੋ ਗਾਂਹ ਦੀ ਗਾਂਹ, ਹੈ ਨਾ, ਸ਼ੇਅਰ ਹੋ ਜੇ। ਇਹਦੇ ਵਿੱਚੋਂ ਵੀਰੇ ਇੱਦਾਂ ਪੈਕਿੰਗ ਨਿਕਲੂਗੀ, ਵਧੀਆ ਜਾਣੀ ਦਵਾਈ ਦੀ ਆ ਤੇ ਪੈਕਿੰਗ ਨਿਕਲਦੀ ਆ। ਕੱਢ ਕੇ ਵੀ ਦਿਖਾਉਣਾ ਤੁਹਾਨੂੰ। ਇਹਦੇ ਵਿੱਚੋਂ ਵੀਰੇ ਪੈਕਿੰਗ ਨਿਕਲ ਆਉਂਦੀ ਹੈ ਇੱਦਾਂ, ਇਹ ਵੀ ਕਵਰ 'ਚ ਹੁੰਦੀ ਆ। ਤੇ ਆਪਣੇ ਕੁਛ ਕਬੂਤਰਾਂ ਨੂੰ ਬਈ ਅੱਖਾਂ ਦੀ ਵਾਇਰਸ ਜਿਹੀ ਆ ਗਈ ਸੀਗੀ, ਜਿਵੇਂ ਗਿੱਲੀਆਂ ਜਿਹੀਆਂ ਅੱਖਾਂ ਰਹਿਣੀਆਂ ਥੋੜ੍ਹੀਆਂ ਜਿਹੀਆਂ, ਤੇ ਵਿੱਚ, ਹੈ ਨਾ, ਜਿਵੇਂ ਲਾ ਲਓ ਵੀ ਗਿੱਡ ਜਿਹੀ ਬਣ ਜਾਣੀ। ਚੱਲ ਆਪਾਂ ਭਰਾ ਨੂੰ ਪੁੱਛਿਆ ਤੇ ਹੈ ਨਾ ਵੀ ਇਉਂ ਕਰਕੇ ਵੀ ਅੱਖਾਂ ਜਿਹੀਆਂ ਆਈਆਂ ਹੋਈਆਂ ਨੇ, ਤੇ ਉਹ ਕਹਿੰਦਾ ਆਹ ਦਵਾਈ ਪਾ ਕੇ ਦੇਖ ਵੀ ਬਹੁਤ ਵਧੀਆ ਰਿਜ਼ਲਟ ਆ ਇਹਦਾ। ਤੇ ਅੱਗੇ ਆਪਾਂ ਦਵਾਈ ਵਰਤਦੇ ਹੁੰਦੇ ਹਾਂ, ਹੈ ਨਾ, ਉਹਦੇ ਨਾਲ ਕੀ ਕੋਈ ਮਾੜਾ ਮੋਟਾ ਜਿਹਾ ਫਰਕ ਪਿਆ ਸੀਗਾ ਤੇ ਬਾਹਲਾ ਪਿਆ ਨਹੀਂ ਗਾ। ਤੇ ਭਰਾ ਨੇ ਚੱਲ ਆਪਾਂ ਨੂੰ ਦੱਸਤੀ, ਆਪਾਂ ਹੈ ਨਾ ਗਾਂਹ ਤੁਹਾਡੇ ਨਾਲ ਸ਼ੇਅਰ ਕਰਨ ਲੱਗ ਗਏ। ਕਈ ਭਰਾਵਾਂ ਨੂੰ ਤਾਂ ਇਹਦਾ ਪਤਾ ਹੀ ਹੋਊਗਾ, ਹੈ ਨਾ, ਕਿਉਂਕਿ ਆਪਾਂ ਨੂੰ ਤਾਂ ਹੁਣ ਪਤਾ ਲੱਗਿਆ ਵਾ, ਕਿਉਂਕਿ ਤੇ ਕਈ ਭਰਾਵਾਂ ਨੂੰ, ਹੈ ਨਾ, ਕੀ ਪਤਾ ਆਪਾਂ ਤੋਂ ਪਹਿਲਾਂ ਵੀ ਪਤਾ ਹੋਵੇ। ਤੇ ਦੱਸਣ ਨਾਲ ਜਾਣਕਾਰੀ ਬਾਈ ਸਾਰਿਆਂ ਦੀ ਸਾਂਝੀ ਹੋ ਜਾਂਦੀ ਹੈ, ਤਾਂ ਕਰਕੇ ਆਪਾਂ ਕਲੀਅਰ ਕਰਦੇ ਹਾਂ। ਆਹ ਦਵਾਈ ਆ ਵੀਰੇ, ਇਹ 200 ਜਾਂ 180-90 ਰੁਪਏ ਦੀ ਮਿਲ ਜਾਂਦੀ ਹੈ ਕਈ ਮੈਡੀਕਲ ਤੋਂ, ਜਿਵੇਂ ਮਾਰਜਨ 'ਚ ਰੇਟ ਆਉਂਦਾ ਉਸ ਸਮੇਂ ਅੱਗੇ ਪਿੱਛੇ ਰੇਟ ਕਰ ਲੈਂਦਾ ਉਹ। ਮੈਕਸੀਮਮ 200 ਰੁਪਏ ਦੀ ਆ ਅਤੇ ਇਹਦਾ ਪ੍ਰਿੰਟ ਰੇਟ ਵੀ 200 ਰੁਪਈਏ ਆ। ਅਤੇ ਤੁਸੀਂ ਇਹ ਦਵਾਈ ਨੂੰ ਆਥਣ ਸਵੇਰ ਵਰਤਣਾ ਵਾ, ਇੱਕ ਇੱਕ ਬੂੰਦ ਹੀ ਪਾਉਣੀ ਆ, ਇੱਕ ਬੂੰਦ ਤੋਂ ਵੱਧ ਤੁਸੀਂ ਪਾਉਣੀ ਨਹੀਂ ਬਈ। ਅਤੇ ਚਾਹੇ ਅੱਖਾਂ ਦੇ ਵਿੱਚੋਂ ਰੇਸ਼ਾ ਜਿਹਾ ਆਉਂਦਾ ਵਾ, ਜਿਵੇਂ ਪਾਣੀ ਜਿਹਾ ਆਉਂਦਾ, ਜਾਂ ਗਿੱਡ ਜਿਹੀ ਬਣਦੀ ਆ ਜੈਲੋ ਜੈਲੋ, ਜਿਹਦੇ ਨਾਲ ਅੱਖਾਂ ਬੰਦ ਹੋ ਜਾਂਦੀਆਂ ਨੇ, ਜਾਂ ਜਿਵੇਂ ਮੰਨ ਲਓ ਅੱਖਾਂ ਦੀਆਂ ਕਬੂਤਰ ਮੀਚੀ ਰੱਖਦੇ ਆ ਉਵੇਂ। ਅਤੇ ਬਾਈ ਇੰਨਾ ਵਧੀਆ ਰਿਜ਼ਲਟ ਆ, ਜਦੋਂ ਤੁਸੀਂ ਇੱਕ ਡੰਗ ਪਾਵੋਗੇ ਆਥਣ ਨੂੰ ਤੁਹਾਡੇ ਕਬੂਤਰਾਂ ਨੂੰ ਫਰਕ ਪਊਗਾ। ਅੱਖਾਂ ਦੇ ਵਿੱਚੋਂ ਪਾਣੀ ਜਾਂ ਗਿੱਲੀਆਂ ਗਿੱਲੀਆਂ ਅੱਖਾਂ ਸਾਰੀਆਂ ਚੱਕੀਆਂ ਜਾਣੀਆਂ ਨੇ। ਬਹੁਤ ਵਧੀਆ ਰਿਜ਼ਲਟ ਆ। ਸਾਰੇ ਭਰਾ ਇੱਕ ਵਾਰੀ ਵਰਤ ਕੇ ਜ਼ਰੂਰ ਦੇਖਿਓ। ਅਤੇ ਜਿਹੜੇ ਭਰਾ ਆਪਣੀ ਨਵੀਂ ਵੀਡੀਓ ਦੇਖਦੇ ਆ, ਜਿਵੇਂ ਨਵੇਂ ਜੁੜੇ ਆ ਬਾਈ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਕੇ ਹੈ ਨਾ ਅਤੇ ਜ਼ਰੂਰ ਜੁੜਿਓ ਅਤੇ ਅੱਗੇ ਚੈਨਲ ਨੂੰ ਆਪਣੇ ਨੂੰ ਸ਼ੇਅਰ ਕਰ ਦਿਓ ਅਤੇ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਵੀਡੀਓ ਆਉਂਦੀ ਆ ਪਤਾ ਲੱਗ ਜਾਂਦਾ ਵੀ ਦਵਾਈ ਦਾ ਅਸਰ ਵੀ ਕਿਵੇਂ ਹੁੰਦਾ। ਕੋਈ ਵੀ ਗੱਲਬਾਤ ਆਪਾਂ ਕਰਦੇ ਆ ਨਾ, ਦੱਸ ਦਿਆ ਕਰੋ ਅਤੇ ਫਿਰ ਵੀਡੀਓ ਬਣਾਉਣ ਨੂੰ ਵੀ ਜੀਅ ਕਰਦਾ ਵੀ ਹਾਂ ਯਾਰ ਅੱਗੇ ਆਪਾਂ ਵੀਡੀਓ ਬਣਾਈ ਸੀਗੀ, ਵਧੀਆ ਵੀ ਰਿਸਪੌਂਸ ਮਿਲਿਆ ਵਾ ਵੀ ਆਪਾਂ ਕਰ ਦਈਏ। ਤਾਂ ਕਰਕੇ ਬਾਈ ਹੁਣ ਆਹ ਵੀਡੀਓ ਬਣਾਈ ਆ ਅਤੇ ਗਾਂਹ ਵੀਰ ਬਣ ਕੇ ਇਹਨੂੰ ਗਾਂਹ ਤੋਂ ਗਾਂਹ ਸ਼ੇਅਰ ਕਰ ਦਿਓ ਜ਼ਰੂਰ, ਗਰੁੱਪਾਂ 'ਚ ਪਾ ਦਿਆ ਕਰੋ ਕਿਸੇ ਭਰਾ ਦਾ ਹੈ ਨਾ, ਕਿਉਂਕਿ ਬਿਮਾਰੀ ਜਿਹੜੀ ਅੱਖਾਂ ਦੀ ਬਿਮਾਰੀ ਆ ਉਹਦੇ ਨਾਲ ਬਹੁਤ ਲੋਸ ਹੁੰਦਾ, ਕਬੂਤਰ ਹੀ ਮਰ ਜਾਂਦੇ ਆ ਕਿਉਂਕਿ ਦਾਣਾ ਨਹੀਂ ਖਾਧਾ ਜਾਂਦਾ। ਬੰਦਾ ਹੈ ਨਾ ਸੋਚੀ ਜਾਂਦਾ ਵੀ ਹੁਣ ਆਰਾਮ ਨਹੀਂ ਆਉਂਦਾ ਗਾ, ਕਿਉਂਕਿ ਬੰਦੇ ਦਾ ਸੀਜ਼ਨ ਹੀ ਖਰਾਬ ਹੋ ਜਾਂਦਾ। ਤਾਂ ਕਰਕੇ ਬਾਈ ਆਪਾਂ ਨੂੰ ਪਤਾ ਲੱਗਿਆ ਸੀ, ਆਪਾਂ ਪਾਈ, ਅਤੇ ਸਾਰੇ ਭਰਾ ਗਾਂਹ ਦੀ ਗਾਂਹ ਆਪਣੀ ਹੈ ਨਾ ਇਹ ਵੀਡੀਓ ਨੂੰ ਪਾ ਦਿਓ। ਧੰਨਵਾਦ ਸਾਰੇ ਭਰਾਵਾਂ ਦਾ। ਅਤੇ ਇੱਕ ਵਾਰੀ ਹੋਰ ਜਿਹੜੇ ਭਰਾ ਨਵੇਂ ਆਏ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਆਪਣੀਆਂ ਵੀਡੀਓ ਨੂੰ ਗਾਂਹ ਦੀ ਗਾਂਹ ਅੱਗੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਬਾਈ ਸਾਰੇ ਜਿੰਨੇ ਕਬੂਤਰਬਾਜ਼ ਆ, ਅਤੇ ਮੁਰਗਿਆਂ ਲਈ ਵੀ ਆ ਵੀਰੇ, ਇਹ ਮੁਰਗਿਆਂ ਲਈ ਵੀ ਆਪਾਂ ਵਰਤ ਸਕਦੇ ਹਾਂ। ਧੰਨਵਾਦ ਜੀ ਸਾਰੇ ਕਬੂਤਰਾਂ ਨੂੰ, ਕਬੂਤਰਬਾਜ਼ ਜਗਤ ਨੂੰ ਆਪਣੇ ਨੂੰ ਧੰਨਵਾਦ ਜੀ।